ਲਓ ਬਈ ਮਿੱਤਰੋ, ਜਿਹੜਾ ਤੂੜੀ ਵਾਲਾ ਕੰਮ ਆ ਜਮੇ ਹੀ ਠੰਡਾ ਪੈ ਗਿਆ ਤੇ ਜਮੇ ਹੀ ਮੰਦਾ ਪੈ ਗਿਆ, ਨਾ ਲੈਣ ਵਾਲੇ ਤੇ ਨਾ ਹੀ ਵੇਚਣ ਵਾਲੇ ਦੇਖੇ ਗਏ। ਸੋ ਕੋਟਕਪੂਰਾ ਮੰਡੀ ਅੱਜ 23 ਤਰੀਕ ਪੰਜਵਾਂ ਮਹੀਨਾ ਤੇ 2025 ਨੂੰ ਜਿਹੜੀ ਬੋਲੀ ਹੋਈ ਆ, ਮੰਡੀ ਦੇ ਵਿੱਚ ਕੇਵਲ ਤਿੰਨ ਟਰਾਲੀਆਂ ਪਹੁੰਚੀਆਂ, ਤਿੰਨਾਂ ਟਰਾਲੀਆਂ ਦੀ ਬੋਲੀ ਹੋਈ। ਸੋ ਉਹਦੇ ਬਾਰੇ ਕਰਾਂਗੇ ਗੱਲ, ਕੀ ਰੇਟ ਲੱਗੀ। ਸੋ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂ ਭਾਈ, ਜਿਹੜੇ ਹੈਗਾ ਤੂੜੀ ਦੇ ਚਾਹਵਾਨ ਲੈਣ ਵਾਲੇ ਜਾਂ ਵੇਚਣ ਵਾਲੇ, ਉਹਨਾਂ ਲਈ ਇਹ ਵੱਡੀ ਖਬਰ ਆ ਗਈ। ਸੋ ਅੱਜ ਕੋਟਕਪੂਰਾ ਮੰਡੀ ਜਿਹੜੀ ਬੋਲੀ ਹੋਈ ਆ ਤੂੜੀ ਦੀ, ਉੱਥੇ ਸਿਰਫ ਤਿੰਨ ਟਰਾਲੀਆਂ ਪਹੁੰਚੀਆਂ। ਜਿਹੜੀ ਪਹਿਲੀ ਟਰਾਲੀ ਦੀ ਬੋਲੀ ਉਹ ਭਾਈ ਨਹੀਂ ਲੱਗੀ, ਕਿਸੇ ਨੇ ਕੋਈ ਬੋਲੀ ਨਹੀਂ ਲਾਈ, ਕੋਈ ਪੈਸਾ ਨਹੀਂ ਲਾਇਆ। ਸੋ ਉਹ ਬੋਲੀ ਉਹਦੀ ਪਹਿਲੀ ਟਰਾਲੀ ਦੀ ਨਹੀਂ ਲੱਗੀ। ਸੋ ਦੂਜੀ ਟਰਾਲੀ ਦੀ ਬੋਲੀ ਜਿਹੜੀ 200 ਤੋਂ ਸ਼ੁਰੂ ਹੋਈ ਤੇ 205 ਰੁਪਏ ਤੇ ਖਤਮ ਹੋ ਗਈ। 205 ਰੁਪਏ ਜਿਹੜੀ ਤੂੜੀ ਦਾ ਰੇਟ ਲੱਗਿਆ ਦੂਜੀ ਟਰਾਲੀ ਦਾ। ਤੇ ਉਸ ਤੋਂ ਬਾਅਦ ਆ ਗਈ ਭਾਈ ਤੀਜੀ ਟਰਾਲੀ, ਤੇ ਤੀਜੀ ਟਰਾਲੀ ਦਾ ਜਿਹੜਾ ਮੁੱਲ ਆ ਉਹ ਲੱਗਿਆ ਜੀ 200 ਤੋਂ ਸ਼ੁਰੂ ਹੋਇਆ, 200 ਤੋਂ ਸ਼ੁਰੂ ਹੋ ਕੇ 210, 15, 20, 25, 30, 35 ਤੇ 240 ਰੁਪਏ ਜਾ ਕੇ ਨਿਬੜ ਗਿਆ ਕੰਮ। ਸੋ ਲੈਣ ਵਾਲੇ ਗਾਹਕ ਵੀ ਥੋੜ੍ਹੇ ਸੀ ਤੇ ਵੇਚਣ ਵਾਲੇ ਤਾਂ ਸਿਰਫ ਤਿੰਨ ਟਰਾਲੀਆਂ ਸੀ। ਸੋ ਇਹ ਰਿਹਾ ਤੂੜੀ ਦਾ ਅੱਜ ਹਾਲ, ਤੂੜੀ ਦਾ ਬਹੁਤ ਮੰਦਾ ਹਾਲ ਤੇ ਬਹੁਤ ਘੱਟ ਰੇਟ, ਲੈਣ ਵਾਲੇ ਵੀ ਘੱਟ ਤੇ ਵੇਚਣ ਵਾਲੇ ਵੀ ਘੱਟ। ਸੋ ਇਸ ਤਰ੍ਹਾਂ ਨਾਲ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਬੋਲੀ ਹੋਈ ਆ, ਉਹਦੇ ਬਾਰੇ ਇਹ ਸੀ ਵੱਡੀ ਖਬਰ। ਸੋ ਤੁਹਾਡੇ ਨਾਲ ਸਾਂਝੀ ਕੀਤੀ ਆ। ਬਾਕੀ ਆਪਾਂ ਕੱਲ੍ਹ ਨੂੰ ਕਰਾਂਗੇ ਤੁਹਾਡੇ ਨਾਲ ਗੱਲਬਾਤ ਤੂੜੀ ਬਾਰੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।